ਆਤਮੰ ਸ਼ੋਧਯਾਮਿ ਨਮः।
ਮਹਾਦੇਵ। ਮਹਾਸ਼ਿਵਰਾਤਰੀ ਦੀਆਂ ਸਾਰੇ ਭਗਤ ਜਨਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸ਼੍ਰੀ ਕਾਲੀਦਾਸ ਕਲੇਸ਼ਵਰ ਮੰਦਿਰ ਪਹੁੰਚ ਚੁੱਕੇ ਆ ਜੀ, ਤੁਹਾਨੂੰ ਦਿਖਾ ਰਹੇ ਆ ਇੱਥੋਂ ਰੌਣਕਾਂ ਭੋਲੇ ਭੰਡਾਰੀ ਦੀਆਂ। ਬੋਲ ਸ਼ੰਕਰ ਭਗਵਾਨ ਕੀ ਜੈ। ਮਹਾਸ਼ਿਵਰਾਤਰੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਸਾਡੇ ਤਰੁਣ ਜੀ, ਲੋਕੇਸ਼ ਜੀ ਤੇ ਸੋਨੂ ਸਾਡਾ ਪਿੱਛੇ ਆ ਰਿਹਾ। ਤੇ ਸਾਨੂੰ ਜਿੱਦਾਂ ਹੀ ਅਸੀਂ ਦਰਬਾਰ ਦੇ ਕੋਲ ਪਹੁੰਚੇ ਆ, ਨੰਦੀ ਮਹਾਰਾਜ ਦੇ ਦਰਸ਼ਨ ਹੋ ਗਏ ਆ ਜੀ। ਹਰ ਹਰ ਮਹਾਦੇਵ, ਜੈ ਹੋ ਨੰਦੀਗਣ ਮਹਾਰਾਜ ਕੀ ਜੈ ਹੋ। ਬੋਲੋ ਨੰਦੀਗਣ ਮਹਾਰਾਜ ਕੀ ਜੈ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਚਾਹ ਪਕੌੜਾ। ਮਹਾਰਾਜ ਕੀ ਜੈ। ਤਰਲੋਕੀਨਾਥ ਭੋਲੇ ਸ਼ੰਕਰ ਮਹਾਰਾਜ ਕੀ ਜੈ। ਹਰ ਹਰ ਮਹਾਦੇਵ, ਘਰ ਘਰ ਮਹਾਦੇਵ। ਖੂਬਸੂਰਤ ਸਜੀਆਂ ਦੀਆਂ ਪ੍ਰਸ਼ਾਦ ਦੀਆਂ ਦੁਕਾਨਾਂ ਤੇ ਲੰਗਰ ਲੱਗੇ ਦੇ ਆ ਜੀ। ਰੌਣਕਾਂ ਲੱਗੀਆਂ ਦੀਆਂ ਤੁਹਾਨੂੰ ਦਿਖਾ ਰਹੇ ਆ ਮਹਾਕਲੇਸ਼ਵਰ ਤੋਂ। ਹਰ ਹਰ ਮਹਾਦੇਵ, ਘਰ ਘਰ ਮਹਾਦੇਵ। ਜੈ ਸ਼ੰਕਰ, ਜੈ ਸ਼ੰਕਰ, ਜੈ ਸ਼ੰਕਰ। ਖੂਬਸੂਰਤ ਨਜ਼ਾਰੇ ਦਿਖਾ ਰਹੇ ਆ ਜੀ ਤੁਹਾਨੂੰ ਮਹਾਕਲੇਸ਼ਵਰ, ਕਾਲੀਦਾਸ ਕਲੇਸ਼ਵਰ। ਹਰ ਹਰ ਮਹਾਦੇਵ। ਸਵਰਗ ਤੋਂ ਸੋਹਣਾ ਸਜਿਆ ਦਾ ਜੀ ਭੋਲੇਨਾਥ ਜੀ ਦਾ ਮੰਦਿਰ। ਹਰ ਹਰ ਮਹਾਦੇਵ, ਬਮ ਬਮ ਭੋਲੇ। ਹਰ ਹਰ ਮਹਾਦੇਵ, ਘਰ ਘਰ ਮਹਾਦੇਵ। ਤਰਲੋਕੀਨਾਥ ਭੋਲੇ ਸ਼ੰਕਰ ਮਹਾਰਾਜ ਕੀ ਜੈ। ਹਰ ਹਰ ਮਹਾਦੇਵ, ਭੋਲੇ ਭੰਡਾਰੀ ਕੀ ਜੈ ਹੋ। ਹਰ ਹਰ ਮਹਾਦੇਵ। ਖੂਬਸੂਰਤ ਨਜ਼ਾਰੇ ਦਿਖਾ ਰਹੇ ਹਾਂ ਜੀ ਤੁਹਾਨੂੰ ਮਹਾਕਲੇਸ਼ਵਰ ਭੋਲੇਨਾਥ ਜੀ ਦੇ ਮੰਦਿਰ ਤੋਂ। ਹਰ ਹਰ ਮਹਾਦੇਵ, ਘਰ ਘਰ ਮਹਾਦੇਵ, ਭੋਲੇ ਭੰਡਾਰੀ ਕੀ ਜੈ ਹੋ। ਹਰ ਹਰ ਮਹਾਦੇਵ, ਘਰ ਘਰ ਮਹਾਦੇਵ, ਭੋਲੇ ਭੰਡਾਰੀ, ਹਰ ਹਰ ਮਹਾਦੇਵ, ਜੈ ਸ਼ੰਕਰ ਭੋਲੇਨਾਥ। ਭੋਲੇ ਸ਼ੰਕਰ ਜੀ ਦੇ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਹੋਣ। ਦੇਖ ਸਕਦੇ ਹੋ ਤੁਸੀਂ ਮਹਾਕਲੇਸ਼ਵਰ ਤੇ ਲੱਗੀਆਂ ਰੌਣਕਾਂ।
ਬੋਲ ਸ਼ੰਕਰ
ਭਗਵਾਨ ਕੀ ਜੈ। ਕਤਾਰਾਂ ਲੱਗੀਆਂ ਦੀਆਂ ਮੰਦਿਰ ਦੇ ਵਿੱਚ ਲੱਗੀਆਂ ਦੀਆਂ ਰੌਣਕਾਂ।
ਮਹਾਰਾਜ ਕੀ।
ਹਰ ਹਰ ਮਹਾਦੇਵ, ਜੈ ਸ਼ੰਕਰ। ਬੋਲੋ ਨੰਦੀਗਣ ਮਹਾਰਾਜ ਕੀ ਜੈ ਹੋ। ਸ਼ੰਕਰ ਮਹਾਰਾਜ ਕੀ ਜੈ ਹੋ। ਬੋਲੋ ਨੰਦੀਗਣ ਮਹਾਰਾਜ ਕੀ ਜੈ ਹੋ। ਹਰ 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 ਮਹਾਦੇਵ। ਮਹਾਦੇਵ ਭੋਲੇ ਦੇ ਨਾਥ ਦੇ ਜੈਕਾਰਿਆਂ ਨਾਲ ਗੂੰਜ ਉੱਠਿਆ ਮਹਾਕਲੇਸ਼ਵਰ। ਹਰ ਹਰ ਮਹਾਦੇਵ, ਬਮ ਬਮ ਭੋਲੇ। ਭੋਲੇਨਾਥ ਜੀ ਸਭ ਦੀਆਂ ਹਾਜ਼ਰੀਆਂ ਕਬੂਲ ਕਰਦੀਆਂ, ਜੋ ਤੁਹਾਡੇ ਦਰਬਾਰ ਤੇ ਆ ਗਏ, ਜੋ ਨਹੀਂ ਵੀ ਤੁਹਾਡੇ ਦਰਬਾਰ ਤੇ ਆ ਸਕਦੇ। ਭੋਲੇ ਭੰਡਾਰੀ ਜੀ ਸਭ ਦੀਆਂ ਹਾਜ਼ਰੀਆਂ ਕਬੂਲ ਕਰਦੀਆਂ। ਹਰ ਹਰ ਮਹਾਦੇਵ, ਬਮ ਬਮ ਭੋਲੇ, ਬਮ ਬਮ ਭੋਲੇ। ਤਰਲੋਕੀਨਾਥ ਭੋਲੇ ਸ਼ੰਕਰ ਮਹਾਰਾਜ ਮਹਾਕਲੇਸ਼ਵਰ ਤੋਂ ਸਾਰੇ ਦੀਆਂ ਹਾਜ਼ਰੀਆਂ ਕਬੂਲ ਕਰਦੀਆਂ। ਬਮ ਬਮ ਭੋਲੇ ਮਹਾਰਾਜ ਕੀ ਜੈ ਹੋ।
ਹਰ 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 ਮਹਾਦੇਵ ਦੇ ਦਰਬਾਰ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਇਹ
ਕੜਵੀ ਕੱਢਾ ਬਾਹਰ ਨਾ।
ਸਭ ਤੇ ਮੇਰਾ ਪ੍ਰਯਾਸ ਰੱਖਣ ਭੋਲੇ ਭੰਡਾਰੀ ਜੀ।
ਚਲੋ ਜੀ।
ਮਹਾਸ਼ਿਵਰਾਤਰੀ ਦੀਆਂ ਸਾਰਿਆਂ ਨੂੰ
ॐ अपवित्रः पवित्रो वा सर्वावस्थां गतोऽपि वा यः स्मरेत् पुण्डरीकाक्षं स बाह्याभ्यन्तरः शुचिः। केशवाय नमः, नारायणाय नमः, ॐ माधवाय नमः। आत्मतत्त्वं शोधयामि नमः, विद्यातत्त्वं शोधयामि नमः, शिवतत्त्वं शोधयामि नमः। आत्मतत्त्वं शोधयामि नमः, विद्यातत्त्वं शोधयामि नमः, शिवतत्त्वं शोधयामि।
ਭੋਲੇ ਸ਼ੰਕਰ ਮਹਾਰਾਜ ਕੀ ਜੈ, ਤਰਲੋਕੀਨਾਥ ਭੋਲੇ ਸ਼ੰਕਰ ਮਹਾਰਾਜ ਜੀ। ਸੋਹਣਾ ਸਜਿਆ ਦਿਖਾ ਰਹੇ ਹਾਂ ਤੁਹਾਨੂੰ ਦਰਬਾਰ ਮਹਾਕਲੇਸ਼ਵਰ ਤੋਂ। ਅਦਭੁਤ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਮਹਾਕਲੇਸ਼ਵਰ। ਹਰ ਹਰ ਮਹਾਦੇਵ, ਜੈ ਸ਼ੰਕਰ ਭੋਲੇ ਭੰਡਾਰੀ, ਹਰ ਹਰ ਮਹਾਦੇਵ। ਤੇ ਪੂਰੇ ਜੈ ਸ਼ੰਕਰ ਭੋਲੇਨਾਥ। ਖੂਬਸੂਰਤ ਮੇਰੇ ਭੋਲੇ ਬਾਬੇ ਦਾ ਦੁਨੀਆ ਦਰਬਾਰ ਮਹਾਸ਼ਿਵਰਾਤਰੀ ਦੀਆਂ। ਜੈ ਭੋਲੇ ਭੰਡਾਰੀ, ਹਰ ਹਰ ਮਹਾਦੇਵ, ਜੈ ਸ਼ੰਕਰ। ਭਰਾਵਾਂ ਨੂੰ ਭੋਲੇਨਾਥ ਹਮੇਸ਼ਾ ਖੁਸ਼ ਰੱਖੇ, ਇੱਦਾਂ ਹੀ ਹਾਜ਼ਰੀਆਂ ਲਵਾਉਂਦਾ ਰਹੇ ਹਰ ਸਾਲ ਭੋਲੇ ਬਾਬਾ। ਭਰਾਵਾਂ ਦਾ ਪਿਆਰ ਇੱਦਾਂ ਹੀ ਮਿਲਦਾ ਰਹੇ। ਹਰ ਹਰ ਮਹਾਦੇਵ, ਜੈ ਸ਼ੰਕਰ ਤਰਲੋਕੀਨਾਥ ਭੋਲੇ ਸ਼ੰਕਰ ਜੀ, ਹਰ ਹਰ ਮਹਾਦੇਵ। ਇਹ ਮੇਰੇ ਤਰਲੋਕੀਨਾਥ ਭੋਲੇ ਬਾਬਾ ਜੀ, ਸਭ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਿਓ ਬਾਬਾ ਜੀ। ਜੈ ਭੋਲੇ ਭੰਡਾਰੀ।